ਜੀ ਆਪਣਾ ਜੋ ਇਹਨਾਂ ਸਵਾਲ ਕੋਲ ਪਤੀ ਸਵਰਗ ਜਿਹੜੀ ਹੈ ਤੁਹਾਡੇ ਕਦੇ ਚੋਟੀਆਂ ਕੀ ਕੀ ਘਟਨਾਵਾਂ ਹੋਈ ਹੈ ਜੀ ਸਾਰੀ ਇਹਦੀ ਜਾਣਕਾਰੀ ਦਿਓ ਸਰੋਸਾ ਜਿੱਥੇ ਵੰਦੇ ਸੀ ਨਿੰਨਾਂ ਦਾ ਘਰ ਹੈ ਇਹ ਤੇ ਸਾਡੇ ਕੋਲ ਜਿਹੜਾ ਚਾਬੀਆਂ ਪਿੱਦੀਆਂ ਹੁੰਦੀਆਂ ਆ ਤੇ ਇੱਥੇ ਅਸੀਂ ਸਾਡੇ ਡੈਂਡਰ ਸੀ ਮੇਰੇ ਹਸਬੰਡ ਸੀਗੇ 2 ਮਹੀਨੇ ਹੋ ਗਏ ਨੇ ਡੈਥ ਹੋ ਗਈ ਹੈ ਤੇ ਅਸੀਂ ਮੈਂ ਹੁਣ ਪਿੰਡ ਚਲ ਕੇ ਮੈਂ ਇਕੱਲੀ ਰਹਿਣ ਲੱਗ ਪਈ ਇੱਥੇ ਉਹ ਹੁਣੇ ਗਵਾਂਡੀਆਂ ਨੇ ਸਵੇਰੇ ਦੇਖਿਆ ਮੈਂ ਤਾਂ ਹਾਲੇ ਹਲਤਾ ਹੋਇਆ ਪਹਿਲਾਂ ਫਿਰ ਕੇ ਗਈਆਂ ਇਹਨਾਂ ਨੇ ਕੀ ਕਾਲਾ ਗੁੱਲਾ ਇਹਨਾਂ ਨੇ ਪਤਾ ਨਹੀਂ ਗਵਾਂਡੀਆਂ ਨੂੰ ਵੀ ਆਈ ਐ ਤੇ ਮੈਂ ਨਾ ਮੈਂ ਤਾਂ ਆਈ ਮੈਂ ਤਾਂ ਬਿੰਦਈਆਂ ਮੈਨੂੰ ਹੁਣੇ ਫੋਨ ਕੀਤਾ ਇਹਨਾਂ ਨੇ ਮੈਂ ਉਸੇ ਵੇਲੇ ਬਿੰਦੂ ਆ ਗਈ ਰਹਾਣਾ ਜਿੱਤਾ ਮੇਰਾ ਵੇਂਡ ਆ ਉਹ ਜਦੋਂ ਮੈਂ ਆ ਕੇ ਦੇਖਿਆ ਤਾਂ ਸਿਰਾਂ ਲੋਕ ਲੱਗਾ ਸੀ ਬਾਹਰੋਂ ਲੋਕ ਤਾਂ ਨਹੀਂ ਸੀ ਲੱਗ ਰਿਹਾ ਪਰ ਜਦੋਂ ਅਲ ਲਗਾ ਕੇ ਅੰਦਰ ਮੈਂ ਆ ਖੋਲ੍ਹਿਆ ਵਾਲ ਖੋਲ੍ਹ ਨਾ ਇਹ ਉੱਪਰ ਦੀ ਜਾ ਕੇ ਦੇਖਿਆ ਤਾਂ ਫਿਰ ਉਹ ਮੜਾ ਹੀ ਸੀ ਅਲ ਦੇਖਿਆ ਫਿਰ ਮੈਂ ਅੰਦਰ ਬੜੀ ਮੈਨੂੰ ਕਾਹਦਾ ਡਰ ਸੀ ਘਰ ਤੋਂ ਮੇਰਾ ਇਹ ਸੀਗਾ ਮੈਂ ਇਹ ਵੀ ਦੇਖਿਆ ਤਾਂ ਉਹ ਸਾਰੇ ਸੀਗਾ ਕੋਈ ਨਹੀਂ ਮੈਨੂੰ ਪਤਾ ਇੱਕ ਤਾਂ ਮੇਰਾ ਹਸਬੰਦ ਹੈ ਥੈਸੋਈ ਕਰਕੇ ਮੈਨੂੰ ਦਿਮਾਗ ਮੇਰਾ ਕੰਮ ਨਹੀਂ ਕਰਦਾ ਲੋਕਰ ਸਾਰੇ ਉੱਪਰੋਂ ਵੀ ਖੁੱਲ੍ਹੇ ਥੱਲੇ ਖੁੱਲ੍ਹੇ ਆ ਪੇਟੀਆਂ ਵੀ ਖੁੱਲ੍ਹੀਆਂ ਸਾਰੀਆਂ ਕੋਈ ਨਹੀਂ ਮੈਨੂੰ ਲੱਗਦਾ ਕਿ ਨਾ ਬੀ ਨੁਕਸਾਨ ਹੋ ਗਿਆ ਹੋਵੇ ਨੁਕਸਾਨ ਜਿਹੜੀ ਉਹ ਆਪਾਂ ਲਾਇਆ ਸੀਗੇ ਕੈਮਰੇ ਸੈਮਰੇ ਸੋ ਵੀ ਪਟੁੱਪੀ ਆ ਉਹਨਾਂ ਨੇ ਅੱਛਾ ਠੀਕ ਆ ਹਾਂਜੀ ਉਹ ਵੀ ਕੇ ਪਟ ਦੇਂਦੇ ਰੱਖੀ ਹੋਇਆ ਔਰ ਮਾਰੀਆਂ ਸਾਰੀਆਂ ਕੋਹਲੀਆਂ ਭਾਈ ਮੈਨੂੰ ਇਹ ਹੁਣ ਜਿਆਦਾ ਨਹੀਂ ਕੁਛ ਵੀ ਅਲਮਾਰੀਆਂ ਚ ਕੀ ਹੈਗਾ ਸਿਰਫ ਪੈਸੇ ਹੈਗੇ ਸਾਡੇ ਵਿੱਚ ਥੋੜੇ ਜਿ ਰੱਖਿਓ 25000 ਰੁਪਏ ਸੀਗਾ ਥੋੜਾ ਜਿਹਾ ਸੋਨੇ ਦੀ ਵਾਲੀਆਂ ਸੀਗੀਆਂ ਸਾਡੇ ਕਹਿਣਾ ਮਤਲਬ ਹੈ ਕਿ ਕਾਫੀ ਤੁਹਾਡਾ ਨੁਕਸਾਨ ਹੋਇਆ ਹਾਂਜੀ ਹਾਂਜੀ ਬਾਕੀ ਮੈਨੂੰ ਪਤਾ ਨਹੀਂ ਹੁਣ ਕੱਪੜੇ ਸਾਡੇ ਅਨਸੀਤ ਤੇ ਬਹੁਤ ਸਾਰੇ ਸਿਕੋਰੀਆ ਹੁਣ ਕੀਤੇ ਆ ਬਾਕੀ ਉਹ ਤਾਂ ਛੀਂ ਵਾਲੇ ਪੈ ਜੀ ਉਹ ਹੁਣ ਪਤਾ ਨਹੀਂ ਲੈ ਗਏ ਕਿ ਨਹੀਂ ਲੈ ਗਏ ਹੱਲੇ ਉਹ 75 ਲਾਉ ਮੈਂ ਦੇਖਿਆ ਨਹੀਂ ਤਸਵੀਰ 42 ਦੇ ਵਿੱਚ ਇੱਕ ਘਰ ਵਿੱਚ ਚੋਰੀ ਹੋਈ ਹੈ ਗੱਲਬਾਤ ਕਰਦੇ ਹਾਂ ਆਪਣੇ ਪ੍ਰਿੰਸੀਪਲ ਕੋਰ ਤੁਲੀ ਜੀ ਨੇ ਕੀ ਹੈ ਸਾਰਾ ਮਾਮਲਾ ਜੀ ਕੀ ਕਰਨਾ ਬਣਦੀ ਹੈ ਅਸੀਂ ਥੋੜੀ ਦਰ ਪਹਿਲੇ ਦੀ ਗੱਲ ਲਈ ਆ ਕਿ ਅਸੀਂ ਇੱਕ ਭੋਗ ਤੇ ਬੈਠੇ ਹੋਏ ਸੀ ਸਾਨੂੰ ਜਸਟ ਕਾਲ ਆਈ ਹੈ ਵੀ ਇਸ ਘਰ ਚ ਨਾ ਚੋਰੀ ਹੋ ਗਈ ਹੈ ਤੇ ਜਦੋਂ ਅਸੀਂ ਆ ਕੇ ਦੇਖਿਆ ਆਂਡ ਗਵੰਡ ਸਾਰਾ ਇਕੱਠਾ ਹੋਇਆ ਹੋਇਆ ਸੀ ਤੇ ਕਾਫੀ ਨੁਕਸਾਨ ਹੋ ਗਿਆ ਉਹਨਾਂ ਦਾ ਤੇ ਜਦੋਂ ਆਪਾਂ ਪਤਾ ਕੀਤਾ ਉਹਨਾਂ ਨੇ ਇਹ ਕਿਹਾ ਵੀ ਅਸੀਂ 11 ਵਜੇ ਦੇ ਕਰੀਬ ਦੇਖਿਆ ਘਰ ਦਾ ਤਾਲਾ ਜਿਹੜਾ ਉਹ ਲੱਗਾ ਨਹੀਂ ਸੀਗਾ ਜਦ ਕਿ ਰੈਗੂਲਰ ਲੱਗਾ ਹੁੰਦਾ ਸੀ ਕਿਉਂਕਿ ਆਪ ਬਾਹਰ ਹੀ ਰਹਿੰਦੇ ਆ ਤਕਰੀਬਨ ਤੇ ਜਦੋਂ ਉਹਨਾਂ ਨੇ ਅੰਦਰ ਵੜ ਕੇ ਦੇਖਿਆ ਸਾਰੇ ਬੈੱਡ ਵੀ ਫੁੱਲੇ ਹੋਏ ਅਲਮਾਰੀਆਂ ਅਲਮਰੀਆਂ ਸਾਰੀਆਂ ਲੋਕਰ ਤੋੜੇ ਹੋਏ ਆ ਖੁੱਲੇ ਹੋਏ ਆ ਤੇ ਕਾਫੀ ਨੁਕਸਾਨ ਹੋ ਗਿਆ ਜਿਨ੍ਹਾਂ ਦਾ ਘਰ ਆ ਵਿਚਾਰੇ ਮੈਂਟਲੀ ਹਜੇ ਪ੍ਰਿਪੇਅਰ ਨਹੀਂ ਹੋ ਪਾਇਆ ਜਿਹਦੇ ਨਾਲ ਆਪਾਂ ਦੱਸ ਸਕੀਏ ਕਿ ਨੁਕਸਾਨ ਕਿੰਨਾ ਕੁ ਹੋਇਆ ਬਟ ਜਿਹਦਾ ਬਾਹਰ ਦੇ ਕੱਪੜੇ ਸੀ ਬਾਹਰ ਦੀਆਂ ਰਜਾਈਆਂ ਕੰਬਲ ਵਗੈਰਾ ਇਹ ਕਾਫੀ ਨਿਕਲ ਗਿਆ ਸਮਾਨ ਤੇ ਆਪਾਂ ਪ੍ਰਸ਼ਾਸਨ ਨੂੰ ਜਿਹੜੀ ਹੈ ਕਿ ਫੋਨ ਕਾਲ ਕੀਤੀ ਸੀਗੀ ਤੇ ਉਹ ਇੱਥੇ ਪਹੁੰਚੇ ਆ ਪਹੁੰਚ ਕੇ ਉਹਨਾਂ ਨੇ ਸਾਰਾ ਕੁਝ ਇਹਦੇ ਚ ਦੇਖਿਆ ਤੇ ਇੱਥੇ ਕੈਮਰੇ ਵੀ ਉਹਨਾਂ ਦੇ ਲੱਗੇ ਹੋਏ ਆ ਡੀਵੀਆਰ ਲਾ ਕੇ ਰੱਖ ਗਏ ਜਿਹੜੇ ਚੋਰ ਸੀਗੇ ਤੇ ਉਹ ਪੁਲਿਸ ਜਿਹੜੀ ਉਹ ਲੈ ਗਈ ਹੈ ਤੇ ਬਾਕੀ ਜਿਹੜੀ ਉਹਨਾਂ ਦੀ ਕਾਰਵਾਈ ਉਹ ਚੱਲ ਰਹੀ ਹੈ ਕੀ ਹੁਣ ਤੱਕ ਪਤਾ ਲੱਗਿਆ ਕਿੰਨਾ ਕੁ ਨੁਕਸਾਨ ਆ ਮੈਂ ਜਿੱਦਾਂ ਕਹਿ ਰਹੀਆਂ ਕਿ ਉਹ ਹਜੇ ਮੈਂਟਲੀ ਪ੍ਰਿਪੇਅਰ ਨਹੀਂ ਹੋ پا ਰਹੇ ਆ ਤੇ ਇਸ ਕਰਕੇ ਪ੍ਰੋਪਰ ਨਹੀਂ ਅਸੀਂ ਦੱਸ ਸਕਦੇ ਕਿ ਕਿੰਨਾ ਕੁ ਨੁਕਸਾਨ ਹੋਇਆ ਪਰ ਜਿੱਦਾਂ ਲੱਗਦਾ ਹੈ ਕਿ ਕਾਫੀ ਜ਼ਿਆਦਾ ਹੋਇਆ ਕਿਉਂਕਿ ਹਰ ਇੱਕ ਚੀਜ਼ ਹੀ ਫੋਲੀ ਹੋਈ ਹੈ ਬੈੱਡ ਲਾ ਲੋ ਅਲਮਾਰੀਆਂ ਲਾ ਲੋ ਲੋਕਰ ਸਭ ਤੋੜਿਆ ਹੋਇਆ ਹੈ ਇਹ ਹੁਣ ਉਹ ਦੇਖਣਗੇ ਤੇ ਆਰਾਮ ਨਾਲ ਦੱਸਣਗੇ ਕਿੰਨਾ ਕੁ ਨੁਕਸਾਨ ਹੋ ਗਿਆ ਆ ਤੁਹਾਡ